ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ ਉਧਰ ਤੀ ਟੋਪੀ ਆ ਕਿਸਾਨਾਂ ਤੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਤੁਰੰਤ ਕਰਤੌਰੀ ਕਰਾ ਕੇ ਉਹਦਾ ਮਹੌਜਤਤਾ ਆਵੇ ਕਿ ਜ਼ਿੰਮੇਦਾਰਤਾ ਉਹ ਦੁਤ ਕਰੀ ਕਰਨ ਨੂੰ ਅੱਗੇ ਹੋਇਆ ਤਾਂ ਕੋਈ ਬਾਰਡਰਾਂ ਤੇ ਲੜਾਈ ਲੜੀ ਜਾਂਦਾ ਕੋਈ ਕੁਝ ਹੈ ਕਿਸਾਨ ਕੋਲੇ ਚੈੱਕ ਕਰ ਲਈਏ ਜਾਂ ਖੁਦ ਕੋਈ ਆ ਜਾਂ ਛੜਪਾ ਰੋਕਣਾ ਹੋਰ ਕੁਝ ਨਹੀਂ ਦਾ ਇਹਦਾ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ ਹੈ ਕੁਦਰਤੀ ਤ੍ਰੋਪੀ ਹੈ ਕਿਸਾਨਾਂ ਤੇ ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਰਕਾ ਦਾ ਕਾਫੀ ਨੁਕਸਾਨ ਆਇਆ ਗੜੇ ਵੀ ਪਏ ਬਹੁਤ ਐ ਚੱਕ ਚਖੜ ਤੂਫਾਨ ਨੇ ਕਣਕਾਂ ਜਿਹੜੇ ਪਾਏ ਲੱਗੇ ਸੋ ਕਣਕਾਂ ਸਿੱਟੀਆਂ ਸਾਡੀ ਸਰਕਾਰ ਨੂੰ ਅਪੀਲ ਆ ਬੇਨਤੀ ਆ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਤੁਰੰਤ ਕਰਤਾ ਉਹਦੀ ਕਰਾ ਕੇ ਉਹਦਾ ਮਹਾਵਜ ਦਿੱਤਾ ਜਾਵੇ ਕਿਸਾਨ ਤਾਂ ਇੱਦਾਂ ਹੀ ਬਹੁਤ ਮਾਰ ਚੱਲ ਚੁੱਕੇ ਹੈ ਮਹਿੰਗਾਈ ਦਾ ਹੋਰ ਸਾਰੇ ਪਾਸੋਂ ਕਿਸਾਨ ਤੇ ਮਾਰ ਪੈਦੀ ਹੈ ਕੁਦਰਤ ਵੀ ਕਿਸਾਨਾਂ ਤੇ ਕਰੋਪ ਹੈ ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ ਮਾਂ ਇਹ ਸਰਕਾਰਾਂ ਨੂੰ ਰੇਤੋਂ ਜਨਤਾ ਦਾ ਖਿਆਲ ਰੱਖਣਾ ਚਾਹੀਦਾ ਹੈ ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ ਕਿਤੇ ਗਰੀਬ ਦਾ ਹੋਇਆ ਕਿਤੇ ਮਜ਼ਦੂਰ ਦਾ ਕਿਤੇ ਕਿਸਾਨ ਦਾ ਉਹ ਤੁਰੰਤ ਉਹ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਧੰਨਵਾਦ ਜੀ ਹਰੀਕਲਾ ਬੀਕੇਜੂ ਦਿਖਾਉਂਦਾ ਜ਼ਿਲ੍ਹਾ ਅਗੋਈ ਜੋ ਕਿ ਅੱਜ ਤੁਹਾਨੂੰ ਪਤਾ ਹੈ ਕਿ ਰਾਹ ਦਾ ਪ੍ਰਮਾਤਮਾ ਦੀ ਬਹੁਤ ਵੱਡੀ ਕਰੋਪੀ ਆ ਇੱਕ ਕਿਸਾਨ ਤੇ ਕਿੰਨਾ ਨੇਰੀ ਝਖੜ ਆਇਆ ਕਿੰਨਾ ਮੀਂਹ ਆਇਆ ਜੋ ਕਿ ਅੱਜ ਫਸਲਾਂ ਬੱਦਨ ਕਿਨਾਰੇ ਸੀ ਜਿਉਂਾ ਸਿਰੇ ਤੇ ਜਾ ਕੇ ਪ੍ਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਿਉਂਾ ਧਰਤੀ ਦੇ ਵਿੱਚ ਉਛਾਦੀਆਂ ਜੋ ਕਿ ਤੁਹਾਨੂੰ ਪਤਾ ਹੀ ਪਿਛਲੇ ਸਾਲ ਵੀ ਜੋ ਕਣਕਾ ਜੈਤੋ ਏਰੀਆ ਮਾਰਿਆ ਗਿਆ ਸੀ ਜੋ ਕਿ ਇਹਦਾ ਅੱਗੇ ਵੀ ਘੜੇਮਰੀ ਨਾਲ ਮਾਰਿਆ ਗਿਆ ਕਰਕੇ ਤੇ ਸੰਘਰਸ਼ ਕਰਕੇ ਹੀ ਇਹਦਾ ਮਾਵਜਾ ਲਿਆ ਸੀ ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦਾ ਮਨ ਕੇ ਚਲੋ ਜੋ ਵੀ ਹੈ ਜ਼ਿੰਮੇਵਾਰ ਦਾ ਨੁਕਸਾਨ ਹੋਇਆ ਜਿੰਨਾ ਬੰਦਾ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਸੰਘਰਸ਼ ਕਰਨ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿੰਮੇਵਾਰਤਾ ਕੋਈ ਕਾਰਜ ਕਰਨ ਨੂੰ ਅੱਗੇ ਹੋਇਆ ਪਿਆ ਕੋਈ ਬਾਰਡਰਾਂ ਤੇ ਲੜਾਈ ਲੜੀ ਜਾਂਦਾ ਕੋਈ ਕੁਝ ਹੈ ਇੱਥੇ ਲਈ ਅਸੀਂ ਆਨੇ ਆ ਵੀ ਵਾਰ ਤੋਂ ਵਾਰ ਸਰਕਾਰ ਨੂੰ ਕਿ ਜੋ ਬੰਦਾ ਮੁਆਵਜ਼ਾ ਦਿੱਤਾ ਜਾਵੇ ਨਹੀਂ ਤਾਂ ਫਿਰ ਕਿਸਾਨ ਕੋਲੇ ਤਾਕਤ ਨਹੀਂ ਆ ਜਾਂ ਖੁਦਕੁਸ਼ੀ ਆ ਤੇ ਜਾਂ ਛੜਕਾ ਰੋਕਣਾ ਹੋਰ ਕੁਝ ਨਹੀਂਗਾ ਇਦੋਂ ਵਾਅਦਾ ਰਹਿ ਵੀ ਤੋਂ ਅਸੀਂ ਨਹੀਂ ਜਾਂਦਾ ਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ ਸਰਕਾਰ ਨੂੰ ਕਿ ਇਹਦਾ ਸਾਰਾ ਕੁਝ ਕੀ ਕੋਸਰਾਦਾ ਹੋਈ ਜਾਂਦਾ ਕਿੰਨਾ ਕਣਕਾਂ ਦੇ ਮੰਨ ਕੇ ਚਲੋ ਤੁਹਾਨੂੰ ਪਤਾ ਵੀ ਚਿੱਟੇ ਜਮਾ ਬਣੇ ਗਾਣੇ ਬਣੇ ਵੇ ਜੀ ਹੁਣ ਤਾਂ ਜਦੋਂ ਬਾਅਦ ਇਹਦੇ ਚ ਰਹਿਣਾ ਵੀ ਬਗ ਨਹੀਂ ਗਾ ਇੱਥੇ ਲਈ ਬਹੁਤ ਵੱਡਾ ਨੁਕਸਾਨ ਆ ਕਸਾ ਦਾ ਵੱਧ ਤੋਂ ਵੱਧ ਜੋ ਮਹੌਜਾ ਦਿੱਤਾ ਜਾਵੇ ਮੈਂ ਤਾਂ ਫਿਰ ਤੁਖਾਨ ਸਿਕਾ ਸਿਕਾ ਲਈ ਜਾਰੀ ਰਹਿਣਾ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ ਉਧਰ ਤੀ ਟੋਪੀ ਆ ਕਿਸਾਨਾਂ ਤੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਤੁਰੰਤ ਕਰਤੌਰੀ ਕਰਾ ਕੇ ਉਹਦਾ ਮਹੌਜਾ ਦਿੱਤਾ ਜਾਵੇ ਕੇ ਜ਼ਿੰਮੇਵਾਰ ਤਾਂ ਉਧਰ ਜੀ ਕਰਨ ਨੂੰ ਅੱਗੇ ਹੋਇਆ ਤਾਂ ਕੋਈ ਬਾਰਡਰਾਂ ਤੇ ਲੜਾਈ ਲੜੀ ਜਾਂਦਾ ਕੋਈ ਕੁਝ ਹੈ। ਕਿਸਾਨ ਕੋਲੇ ਚੈੱਕ ਕਰ ਲਈ ਹੈ ਜਾਂ ਖੁਦ ਕੋਈ ਹੈ ਕਿ ਜਾਂ ਛੜਪਾ ਰੋਕਣਾ ਹੋਰ ਕੁਝ ਨਹੀਂ ਦਾ। ਜਿਹੜਾ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਖਰਾਬ ਚੱਲ ਰਿਹਾ ਉਧਰ ਤੁਸੀਂ ਟੋਪੀ ਆ ਕਿਸਾਨਾਂ ਤੇ ਸਾਰਿਆ ਤੇ ਹੈ। ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਰਕਾ ਦਾ ਕਾਫੀ ਰਕਸਾਉਣ ਆਇਆ ਗੜੇ ਵੀ ਪਏ ਬਹੁਤ ਐ। ਇੱਕ ਖੜਾ ਤੂਫਾਨ ਨੇ ਕਣਕਾਂ ਜਿਹੜੀਆਂ ਪਾਈਆਂ ਲੱਗੀਆਂ ਸੋ ਕਣਕਾਂ ਸਿੱਟੀਆਂ ਆਡੀ ਸਰਕਾਰ ਨੂੰ ਅਪੀਲ ਆ ਬੇਨਤੀ ਆ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਤੁਰੰਤ ਕਰਤੌਦੀ ਕਰਾ ਕੇ ਉਹਦਾ ਮਹੌਜਤਤਾ ਆਵੇ ਕਿਸਾਨ ਤਾਂ ਇੱਥੇ ਬਹੁਤ ਮਾਰ ਚੱਲ ਚੁੱਕਿਆ ਹੈ ਮਹਗਾਈ ਦਾ ਹੋਰ ਸਾਰੇ ਪਾਸੋਂ ਕਿਸਾਨ ਤੇ ਮਾਰ ਪੈਂਦੀ ਹੈ ਕੁਦਰਤ ਵੀ ਕਿਸਾਨਾਂ ਤੇ ਕਰੋਪ ਹੈ ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ ਮਾਂ ਇੱਕ ਸਰਕਾਰ ਨੂੰ ਰੇਤੋ ਜੰਤ ਦਾ ਖਿਆਲ ਰੱਖਣਾ ਚਾਹੀਦਾ ਹੈ ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ ਕਿਤੇ ਗਰੀਬ ਦਾ ਹੋਇਆ ਕਿਤੇ ਮਜ਼ਦੂਰ ਦਾ ਕਿਤੇ ਕਿਸਾਨ ਦਾ ਉਹ ਤੁਰੰਤ ਉਹ ਗਰਦੌਨੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਧੰਨਵਾਦ ਜੀ ਹਰੀ ਕੀ ਕਲਾ ਬੀਕੇ ਜੂ ਦਿਖਾਉਂਦਾ ਜ਼ਿਲ੍ਹਾ ਅਗੋਈ ਜੋ ਕਿ ਅੱਜ ਤੁਹਾਨੂੰ ਪਤਾ ਹੈ ਕਿਰਾਬ ਦਾ ਪਰਮਾਤਮਾ ਦੀ ਬਹੁਤ ਵੱਡੀ ਕਰੋਪੀ ਹੈ ਕਿ ਕਿਸਾਨ ਤੇ ਕਿੰਨਾ ਨੇਰੀ ਝਖੜ ਆਇਆ ਕਿੰਨਾ ਮੀਂਹ ਆਇਆ ਜੋ ਕਿ ਅੱਜ ਫਸਲਾਂ ਬੱਦਨ ਕਿਨਾਰੇ ਸੀ ਜਿਉਂਾ ਸਿਰੇ ਤੇ ਜਾ ਕੇ ਪਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਿਉਂਾ ਧਰਤੀ ਦੇ ਵਿੱਚ ਉਛਾਤਾਂ ਜੋ ਕਿ ਤੁਹਾਨੂੰ ਪਤਾ ਹੀ ਪਿਛਲੇ ਸਾਲ ਵੀ ਜੋ ਕਣਕਾ ਜੈਤੋ ਏਰੀਆ ਮਾਰਿਆ ਗਿਆ ਸੀ ਜੋ ਕਿ ਇਹਦਾ ਅੱਗੇ ਵੀ ਘੜੇ ਮਰੀਨਾ ਮਾਰਿਆ ਗਿਆ ਕਰਕੇ ਤੇ ਸੰਘਰਸ਼ ਕਰਕੇ ਹੀ ਇਹਦਾ ਮਾਅਵਜਾ ਲਿਆ ਸੀ ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦਾ ਮੰਨ ਕੇ ਚੱਲੋ ਜੋ ਵੀ ਹੈ ਜ਼ਿੰਮੇਵਾਰ ਦਾ ਨੁਕਸਾਨ ਹੋਇਆ ਜਿੰਨਾ ਬੰਦਾ ਮਾਅਵਜਾ ਦਿੱਤਾ ਜਾਵੇ ਜੋ ਕਿ ਸੰਘਰਸ਼ ਕਰ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿੰਮੇਵਾਰਤਾ ਉੱਤਪਾਦੀ ਕਰਨ ਨੂੰ ਅੱਗੇ ਹੋਇਆ ਪਿਆ ਕੋਈ ਬਾਰਡਰਾਂ ਤੇ ਲੜਾਈ ਲੜੀ ਜਾਂਦਾ ਕੋਈ ਕੁਝ ਹੈ ਇਥੇ ਲਈ ਅਸੀਂ ਆਨੇ ਆ ਵੀ ਵਾਰ ਤੋਂ ਵਾਰ ਸਰਕਾਰ ਨੂੰ ਕਿ ਜੋ ਬੰਦਾ ਮਾਅਵਜਾ ਦਿੱਤਾ ਜਾਵੇ ਨੀ ਤਾਂ ਫਿਰ ਕਿਸਾਨ ਕੋਲੇ ਤਾਂ ਇੱਕ ਗੱਲ ਹੀ ਆ ਜਾਂ ਖੁਦ ਖਸੀ ਆ ਤੇ ਜਾਂ ਛੜਕਾ ਰੋਪਣਾ ਹੋਰ ਕੁਝ ਹੋਣੀਗਾ ਇਦੋਂ ਵਾਯਾ ਰਹਿ ਵੀ ਤੋਂ ਅਸੀਂ ਜਾਂਦਾ ਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ ਸਰਕਾਰ ਨੂੰ ਵੀ ਨਹੀਂਦਾ ਸਾਰਾ ਕੁਝ ਠੀਕੋ ਸਰਾ ਦਾ ਹੋਈ ਜਾਂਦਾ ਕਿੰਨਾ ਕਣਕਾਂ ਦੇ ਮੰਨ ਕੇ ਚਲੋ ਤੁਹਾਨੂੰ ਪਤਾ ਵੀ ਚਿੱਟੇ ਜਮਾ ਬਣੇ ਗਾਣੇ ਬਣੇ ਵੇ ਜੀ ਹੁਣ ਤਾਂ ਇਦੋਂ ਬਾਅਦ ਇਹਦੇ 'ਚ ਰਹਿਣਾ ਵੀ ਪਤ ਨਹੀਂਗਾ ਇਸ ਤੇ ਲਈ ਬਹੁਤ ਵੱਡਾ ਨੁਕਸਾਨ ਆ ਕਿਸਾਨ ਦਾ ਜਦ ਵੱਤ ਵੱਜੋ ਬੰਦਾ ਮਾਅਬਾ ਦਿੱਤਾ ਜਾਵੇ ਮੀ ਤਾਂ ਫਿਰ ਕਿਸਾਨ ਸਕਾਰ ਸਕਾਰ ਲਈ ਜਾਰੀ ਰਹਿ ਗਿਆ